Shilajit ਜਿੰਨੇ ਵੀ ਮੁੰਡੇ ਕੁੜੀਆਂ Gym ਕਰਦੇ ਆ, ਉਹਨਾਂ ਲਈ ਅਸੀਂ ਬਣਾਇਆ। ਲੜਕੀਆਂ ਲਈ ਅਲੱਗ ਹੈ, ਲੜਕਿਆਂ ਲਈ ਅਲੱਗ ਹੈ, ਕਿਉਂਕਿ ਲੜਕੀਆਂ ਲਈ ਡੋਜ਼ ਘੱਟ ਪਾਈ ਗਈ ਸੀ। ਇਹ 'ਚ ਟੈਸਟੋਸਟੇਰੋਨ ਲੈਵਲ ਜਿਹੜਾ ਹੈਗਾ ਉਹਨੂੰ ਇਹ ਇਨਕਰੀਜ਼ ਕਰਦਾ, ਤਾਂ ਲੇਡੀਜ਼ ਵਾਸਤੇ ਉਹ ਨਹੀਂ ਇੰਨਾ ਜ਼ਿਆਦਾ ਹੁੰਦਾ ਇਫੈਕਟਿਵ। ਉਹਦੇ ਲਈ ਅਸੀਂ ਫਿਰ ਨਾਲ ਕੀ ਦਿੱਤਾ, ਦੋ ਤਿੰਨ ਚੀਜ਼ਾਂ ਹੋਰ। ਇੱਕ ਅਸੀਂ ਦੇਖੋ ਜ਼ਿੰਦਗੀ 'ਚ ਮੇਰੀ ਲਾਈਫ ਦੇ ਵਿੱਚ ਮੈਂ ਪਹਿਲੀ ਵਾਰ ਦੇਖਿਆ ਕਿ ਸਾਨੂੰ ਅਪਰੂਵਲ ਮਿਲੀ ਗਵਰਨਮੈਂਟ ਤੋਂ। ਅਸੀਂ Shilajit, ਉਹਦੇ ਵਿੱਚ ਅਸੀਂ ਅਸ਼ਵਗੰਧ, ਉਹਦੇ 'ਚ ਅਸੀਂ ਸ਼ਤਾਵਰ, ਤਿੰਨ ਚੀਜ਼ਾਂ ਮਿਲਾਈਆਂ, ਲੇਡੀ ਵਾਸਤੇ ਸਭ ਤੋਂ ਉੱਤਮ ਨੇ। ਨਾਲ ਸਾਨੂੰ ਸਾਡੇ ਜਿਹੜੇ ਵੱਡੇ ਵੈਦ ਸੀ ਉਹਨਾਂ ਨੇ ਕਿਹਾ, ਕਹਿੰਦੇ ਗੋਇਲ ਸਾਹਿਬ ਜੇ ਇਹਦੇ ਵਿੱਚ ਚਾਂਦੀ ਦੀ ਭਸਮ, ਸੋਨੇ ਦੀ ਭਸਮ ਤੇ ਹੀਰੇ ਦੀ ਭਸਮ ਪੈ ਜੇ, ਜ਼ਿੰਦਗੀ 'ਚ ਕਹਿੰਦੇ ਕੋਈ ਕੁੜੀ ਤੁਹਾਨੂੰ ਆ ਕੇ ਐ ਨਹੀਂ ਕਹੂਗੀ ਮੈਂ ਥੱਕ ਗਈ, ਜਿੰਨਾ ਮਰਜ਼ੀ ਕੰਮ ਕਰ ਲਵੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅਸੀਂ ਬਣਾ। ਹੁਣ ਉਹ ਅਸੀਂ ਬਣਾਇਆ ਔਰ ਉਹ Shilajit ਦੀ ਕਾਸਟ ਜਿਹੜੀ ਅੱਜ 9990 ਰੁਪਏ ਹੈ 10 ਗ੍ਰਾਮ 1 ਤੋਲਾ ਦੀ, ਸੋਨੇ ਚਾਂਦੀ ਦੇ ਬਰਾਬਰ ਦਾ ਰੇਟ ਆ। ਔਰ ਉਹਦਾ ਜਿਵੇਂ ਜਿਵੇਂ ਗੋਲਡ ਦਾ ਰੇਟ ਵਧੂਗਾ ਜਾਂ ਇਹਨਾਂ ਚੀਜ਼ਾਂ ਦਾ ਰੇਟ ਵਧੂ, ਉਹਦਾ ਵੀ ਵਧੂ। ਪਰ ਮੈਂ ਇਹ ਦੇਖਿਆ ਕਿ ਜਿਹੜੀ ਨਾਰਮਲ ਅਸੀਂ ਵੇਚ ਰਹੇ ਹਾਂ Shilajit, ਅਸੀਂ Shilajit ਦਿੰਦੇ ਸੀਗੇ 1800 ਰੁਪਏ ਦੀ ਡੱਬੀ 20 ਗ੍ਰਾਮ ਦੀ, ਔਰ ਇੱਕ ਨਾਲ ਇੱਕ ਫ੍ਰੀ ਰੱਖੀ ਹੋਈ ਸੀ ਵੀ ਜਿਹੜਾ ਆਵੇ ਦੋ ਲੈ ਜਾਵੇ, ਤੇ 900 ਰੁਪਏ ਦੀ ਉਹ ਘੱਟ ਵਿਕਦੀ ਹੈ, ਇਹ 9000 ਵਾਲੀ ਜ਼ਿਆਦਾ।
ਤੁਸੀਂ ਜਿੱਦਾਂ ਹੀ ਕਹਿੰਦੇ ਕੋਈ ਚੀਜ਼ ਪ੍ਰਾਇਓਰਿਟੀ ਬਹੁਤ ਘੱਟ ਲੋਕੀ ਉਹ ਸੇਲ ਕਰਦੇ ਨੇ, ਬਣਨ ਤੋਂ ਪਹਿਲਾਂ ਡੁਪਲੀਕੇਸੀ ਪਹਿਲਾਂ ਆ ਜਾਂਦੀ ਹੈ, ਤਾਂ ਸਾਨੂੰ ਐਜ਼ ਅ ਆਡੀਅੰਸ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਓਰੀਜਨਲ ਕੀ ਹੈ ਤੇ ਡੁਪਲੀਕੇਟ ਕੀ ਹੈ, ਤੇ ਆਪਾਂ ਡੁਪਲੀਕੇਟ ਖਾ ਕੇ ਕਹਿੰਦੇ ਰਿਜ਼ਲਟ ਨਹੀਂ ਆਉਂਦਾ, ਇਹਦਾ ਕੋਈ ਫਾਇਦਾ ਨਹੀਂ ਹੈ ਸਾਨੂੰ।
ਮੈਂ ਤੁਹਾਨੂੰ ਦੱਸਦਾ, ਜਿਹੜੀ Shilajit ਮੈਂ ਤੁਹਾਨੂੰ ਦੱਸੀ ਹੈ ਨਾ ਜੀ, ਇਹ ਜਿਹੜੀ Shilajit ਹੈ, Shilajit ਇਹ ਕਸ਼ਮੀਰੀ Shilajit ਹੈ ਵਿਦ ਗੋਲਡ, ਸਿਲਵਰ ਤੇ ਡਾਇਮੰਡ। ਇਹ ਮਤਲਬ ਜੇ ਤੁਹਾਨੂੰ ਮਿਲੂਗੀ ਵੀ ਕਦੇ ਕਿਤੋਂ, ਸਿਰਫ ਇੱਕ ਰਜਿਸਟਰਡ ਵੈਦ ਕੋਲੋਂ ਹੀ ਮਿਲੂ। ਇਹਨੂੰ ਆਮ ਦੁਕਾਨਦਾਰ ਸੇਲ ਨਹੀਂ ਕਰ ਸਕਦਾ, ਇਹ ਸਿਰਫ ਵੈਦ ਵੇਚਦੇ ਆ। ਵੈਦ ਕੋਲੇ ਵੀ ਗਵਰਨਮੈਂਟ ਤੋਂ ਅਪਰੂਵਲ ਹੋਊਗੀ ਤਾਂ ਮਿਲੂਗੀ, ਕਿਉਂਕਿ ਇਹਦੇ ਚ ਵਜਰ ਭਸਮ ਹੈ ਜਿਹਨੂੰ ਹੀਰੇ ਦੀ ਭਸਮ ਕਿਹਾ ਗਿਆ। ਔਰ ਜਿਹੜੇ ਇਨਸਾਨ ਨੇ ਹੀਰੇ ਦੀ ਭਸਮ, ਚਾਂਦੀ ਦੀ ਭਸਮ ਤੇ ਸੋਨੇ ਦੀ ਭਸਮ ਗਵਰਨਮੈਂਟ ਦੁਆਰਾ ਮਨਜ਼ੂਰ ਸ਼ੁਦਾ ਕੋਈ ਵੀ ਔਸ਼ਧ ਦੇ ਵਿੱਚ ਆਉਂਦੀ ਹੈ, ਉਹਨੇ ਖਾ ਲਈ ਕਿਸੇ ਵੈਦ ਦੀ ਸਲਾਹ ਨਾਲ, ਉਹਨੂੰ ਜ਼ਿੰਦਗੀ 'ਚ ਕੈਂਸਰ ਨਹੀਂ ਹੋ ਸਕਦਾ।